Riva Arora ਦੀਆਂ ਮਹਾਕੁੰਭ ਦੀਆਂ ਤਸਵੀਰਾਂ ਤੇ ਛਿੜਿਆ ਵਿਵਾਦ, ਕੱਪੜਿਆਂ ਨੂੰ ਲੈ ਕੇ ਐਕਟਰੈਸ ਨੂੰ ਕੀਤਾ ਜਾ ਰਿਹਾ Troll. ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਸੋਸ਼ਲ ਮੀਡੀਆ ਸਟਾਰ ਤੇ Actress Riva Arora ਦੇ ਬਾਰੇ, ਜੋ ਕਿ ਹਾਲ ਹੀ ਦੇ ਵਿੱਚ ਕੰਟਰੋਵਰਸੀ 'ਚ ਆ ਗਈ ਹੈ। ਦਰਅਸਲ ਹਾਲ ਹੀ ਦੇ ਵਿੱਚ ਐਕਟਰੈਸ ਮਹਾਕੁੰਭ ਪਹੁੰਚੀ ਸੀ, ਜਿੱਥੇ ਉਹਨਾਂ ਦੇ ਵੱਲੋਂ ਗੰਗਾ ਦੇ ਵਿੱਚ ਜਦੋਂ ਡੁਬਕੀ ਲਗਾਈ ਗਈ ਤਾਂ ਇਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤੀਆਂ ਗਈਆਂ। ਤਸਵੀਰਾਂ ਨੂੰ ਲੈ ਕੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਟਾਰਗੇਟ ਤੇ Troll ਕੀਤਾ ਜਾ ਰਿਹਾ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਕੋਈ ਧਾਰਮਿਕ ਤਸਵੀਰਾਂ ਨਹੀਂ ਲੱਗ ਰਹੀਆਂ, ਦਰਅਸਲ ਇਦਾਂ ਲੱਗ ਰਿਹਾ ਕਿ ਜਿਵੇਂ ਐਕਟਰੈਸ ਉੱਥੇ ਫੋਟੋ ਸ਼ੂਟ ਕਰਵਾਉਣ ਪਹੁੰਚੀ ਹੋਵੇ। ਤੇ ਦੱਸ ਦਈਏ ਕਿ ਇਹਨਾਂ ਤਸਵੀਰਾਂ ਦੇ ਵਿੱਚ ਰੀਵਾ ਜੋ ਆ ਔਰੇਂਜ ਕਲਰ ਦੀ ਸਾੜੀ ਦੇ ਵਿੱਚ ਨਜ਼ਰ ਆ ਰਹੀ ਹੈ, ਜਿੱਥੇ ਕੁਝ ਲੋਕ ਉਹਨਾਂ ਦੇ ਫੈਨਸ ਜੋ ਆ ਇਹਨਾਂ ਤਸਵੀਰਾਂ ਕਰਕੇ ਉਹਨਾਂ ਦੀ ਤਾਰੀਫ ਕਰ ਰਹੇ ਨੇ ਤੇ ਉੱਥੇ ਕੁਝ ਯੂਜ਼ਰ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਕੱਪੜਿਆਂ ਦੇ ਉੱਤੇ ਐਕਟਰੈਸ ਦੀ ਆਲੋਚਨਾ ਕੀਤੀ ਗਈ ਹੈ। ਕੁਝ ਲੋਕਾਂ ਨੇ ਕਿਹਾ ਕਿ ਉਸ ਦੀ ਤਸਵੀਰਾਂ ਅਧਿਆਤਮਕ ਅਨੁਭਵ ਨਾਲੋਂ ਫੋਟੋ ਸ਼ੂਟ ਵਰਗੀਆਂ ਜ਼ਿਆਦਾ ਲੱਗਦੀਆਂ ਨੇ ਤੇ ਉਸ ਨੂੰ ਸ਼ੋਬਾਜ਼ੀ ਦੱਸਿਆ। ਵੈਸੇ ਇਹ ਪਹਿਲੀ ਵਾਰ ਨਹੀਂ ਹੈ ਕਿ ਜਦੋਂ ਰੀਵਾ ਨੂੰ ਸੋਸ਼ਲ ਮੀਡੀਆ ਉੱਤੇ ਕ੍ਰਿਟਿਸਾਈਜ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਤੋਂ ਪਹਿਲਾਂ ਵੀ ਉਸ ਨੂੰ ਇੱਕ ਵੱਡੇ ਐਕਟਰ ਨਾਲ ਕੰਮ ਕਰਨ ਲਈ Troll ਕੀਤਾ ਗਿਆ ਸੀ। ਇਸ ਬਾਰੇ ਰੀਵਾ ਨੇ ਇੱਕ ਪੁਰਾਣੇ ਇੰਟਰਵਿਊ 'ਚ ਕਿਹਾ ਸੀ, ਮੈਂ ਇਸ ਦਾ ਕੀ ਜਵਾਬ ਦੇਵਾਂ? ਜੋ ਲੋਕ ਮੈਨੂੰ ਪਿਆਰ ਦੇ ਰਹੇ ਨੇ ਉਹ ਮੇਰੇ ਲਈ ਕਾਫੀ ਨੇ ਅਤੇ ਉਹਨਾਂ ਲੋਕਾਂ ਨੂੰ ਮੈਂ ਜਵਾਬ ਨਹੀਂ ਦੇਵਾਂਗੀ ਜੋ ਮੇਰੇ ਕੰਮ ਜਾਂ ਮੇਰੀ ਉਮਰ ਦੇ ਉੱਤੇ ਸਵਾਲ ਉਠਾ ਰਹੇ ਨੇ। Riva Arora ਨੇ ਬਾਲ ਕਲਾਕਾਰ ਵਜੋਂ ਬਹੁਤ ਸਫਲਤਾ ਹਾਸਲ ਕੀਤੀ ਸੀ। ਉਸਨੇ Uri the Surgical Strike, Gunjan Saxena the Kargil Girl and Section 375 ਵਰਗੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਇਸ ਤੋਂ ਇਲਾਵਾ ਉਸਨੇ TVF Tripling season 2 ਦੇ ਵਿੱਚ ਵੀ ਕੰਮ ਕੀਤਾ ਅਤੇ ਇਮਤਿਆਜ਼ ਅਲੀ ਦੀ ਫਿਲਮ ਰੌਕਸਟਾਰ ਦੇ ਵਿੱਚ ਵੀ ਆਪਣੀ ਅਦਾਕਾਰੀ ਦੀ ਜੋ ਸੀ ਇੱਥੋਂ ਡੈਬਿਊ ਕੀਤਾ ਸੀ। ਇਸ ਵੇਲੇ ਰੀਵਾ ਨੂੰ Jio Hotstar series Power of Paanch ਦੇ ਵਿੱਚ ਇੱਕ ਮੇਨ ਲੀਡ ਦੇ ਵਿੱਚ ਵੇਖਿਆ ਜਾ ਸਕਦਾ ਹੈ। ਇਸ ਸ਼ੋਅ 'ਚ ਉਹਨਾਂ ਨਾਲ ਜਵੇਰੀ ਜੁਨੇਜਾ, ਅਦਿੱਤਿਆ ਰਾਜ ਅਰੋੜਾ, ਉਰਵਸ਼ੀ ਢੋਲਕੀਆ ਵੀ ਨਜ਼ਰ ਆ ਰਹੇ ਨੇ। ਇਹ ਸ਼ੋਅ ਏਕਤਾ ਕਪੂਰ ਅਤੇ ਸ਼ੋਭਾ ਕਪੂਰ ਦੁਆਰਾ ਨਿਰਮਿਤ ਕੀਤਾ ਗਿਆ। ਇਸ ਦਾ ਪ੍ਰੀਮੀਅਰ 17 ਜਨਵਰੀ ਨੂੰ ਹੋਇਆ ਸੀਗਾ ਤੇ ਇਸ ਦੇ ਵਿੱਚ ਐਕਟਰਸ ਦੇ ਕੰਮ ਨੂੰ ਪਸੰਦ ਕੀਤਾ ਜਾ ਰਿਹਾ ਹੈ। ਵੈਸੇ Riva Arora ਨੂੰ ਅਕਸਰ ਉਹਨਾਂ ਦੇ ਡਰੈਸਿੰਗ ਸੈਂਸ ਕਰਕੇ ਤੇ ਉਹਨਾਂ ਦੀ ਉਮਰ ਤੋਂ ਵੱਡੇ ਲੱਗਣ ਕਰਕੇ ਹਮੇਸ਼ਾ ਲੋਕਾਂ ਦੇ ਵੱਲੋਂ ਜੋ ਆ Troll ਕੀਤਾ ਜਾਂਦਾ ਹੈ।